ਦੇਖੋ ਰਵੀਤਾ ਰਾਣੀ ਖਾ ਰਹੀ ਆ, ਦੇਖੋ ਦੋਸਤੋ, ਪੂਰੀ ਰਵੀਤਾ ਰਾਣੀ ਨੇ ਚੱਕ ਤੇ ਫੱਟੇ। ਦੇਖੋ ਜੀ ਮਿੱਤਰੋ, ਓਏ ਹੋਏ ਹੋਏ ਹੋਏ, ਉਹ ਖਾਣ ਲੱਗ ਰਹੀ ਆ, ਦੇਖ ਲਓ।
Hello friends.
ਲਓ ਜੀ, ਮਿਲਦੇ ਆ ਫਿਰ ਥੋੜੀ ਦੇਰ।
Very tasty, very yummy, very yummy yummy ਬਸ।
ਚਲੋ ਦੋਸਤੋ, ਲਓ ਜੀ, ਸਾਰੇ ਰੈਡੀ ਸ਼ੈਡੀ ਹੋ ਗਏ ਆ। ਹੁਣ ਲੈ ਕੇ ਆਵਾਂਗੇ ਇਹਨਾਂ ਦੀ ਬੁੱਕ, ਕਿਤਾਬਾਂ ਲੈ ਕੇ ਆਵਾਂਗੇ ਦੋਸਤੋ। ਆਪਾਂ ਵੀ ਨਹਾ ਧੋ ਲਏ, ਦੇਖੋ ਪੂਰੇ ਰੈਡੀ ਸ਼ੈਡੀ ਹੋ ਗਏ ਆ। ਤੇ ਰਵੀਤਾ ਰਾਣੀ ਨਹੀਂ ਨਹਾਈ ਹੈ, ਸਿਰਫ ਇਕੱਲੀ ਇਹੀ ਰਹਿ ਗਈ ਹੈ ਦੋਸਤੋ। ਰਵੀਤਾ ਰਾਣੀ, ਨੈਂਸੀ।
काम है, तुम तो सारे ਵਿਹਲੇ।
ਆ ਦੇਖੋ, ਨੈਂਸੀ ਦਾ ਨਵ੍ਹਾਤੀ, ਦੇਖ ਲਓ, ਬਾਲ ਦੇਖ ਲਓ, ਪੂਰੇ ਸਿਲਕੀ ਸਿਲਕੀ ਹੋਏ ਪਏ ਨੇ ਦੋਸਤੋ। ਦੇਖ ਲਓ, ਪੂਰਾ ਓਕੇ ਦੀ ਰਿਪੋਰਟ ਆ ਦੋਸਤੋ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਥੋੜੀ ਦੇਰ ਚ ਤੁਹਾਨੂੰ, ਠੀਕ ਆ ਦੋਸਤੋ। ਤੇ ਇਹਨਾਂ ਸਾਰੇ ਤਿਆਰ ਹੋਏ, ਕਿਤਾਬਾਂ ਲੈ ਕੇ ਆ ਗਏ ਆ ਫਿਰ, ਠੀਕ ਆ ਦੋਸਤੋ, ਬੱਚਿਆਂ ਦੀਆਂ। ਤੇ ਮਾਧਵ ਰਾਣਾ ਦਾ ਨਹਾ ਰਿਹਾ ਹੈ ਜੀ। ਚਲੋ ਦੇਖੋ ਜੀ, ਸਾਰੇ ਤਿਆਰ ਬਰ ਤਿਆਰ ਨੇ। ਤੇ ਚਲੋ ਮਿਲਦੇ ਆ ਥੋੜੀ ਦੇਰ, ਸਾਡੇ ਨਾਲ ਬਣੇ ਰਹੋ, ਚਾਹ ਪਾਣੀ ਪੀ ਲਈਏ। ਲਓ ਜੀ ਦੋਸਤੋ, ਚੱਲੇ ਹਾਂ ਅਸੀਂ ਇਹਨਾਂ ਦੀਆਂ ਬੁੱਕ ਕਿਤਾਬਾਂ ਲੈਣ। ਚਲੋ ਜੀ, ਆਜੋ, ਫਟਾਫਟ ਆਜੋ। ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ 'ਚ ਤੇ ਕਿਤਾਬਾਂ ਲੈਣ ਚੱਲਦੇ ਆ ਪਹਿਲਾਂ ਤਾਂ। ਚਲੋ ਜੀ, ਕੱਲ੍ਹ ਨੂੰ ਇਹਨਾਂ ਦੇ ਸਕੂਲ ਲੱਗ ਜਾਣਗੇ ਦੋਸਤੋ, ਤੇ ਇਹਨਾਂ ਦੀਆਂ ਬੁੱਕ ਕਿਤਾਬਾਂ ਲੈਣ ਜਾ ਰਹੇ ਹਾਂ ਆਪਾਂ। ਚਲੋ ਜੀ, ਸਾਡੇ ਨਾਲ ਬਣੇ ਰਹੋ। ਹੈਂ, ਲੈ ਕੇ ਆਈਏ ਬੁੱਕ ਕਿਤਾਬਾਂ। ਲਓ ਜੀ, ਦੇਖੋ ਜੀ, ਆ ਗਏ ਅਸੀਂ ਬੱਚਿਆਂ ਦੀ ਕਿਤਾਬਾਂ ਲੈਣ ਵਾਸਤੇ ਆ ਗਏ ਦੋਸਤੋ। ਤੇ ਲਓ ਜੀ, ਦੇਖੋ ਜੀ, ਸਾਰਿਆਂ ਦੀ ਕਿਤਾਬਾਂ ਲੈਣ ਆਏ ਆ ਮਿੱਤਰੋ ਅਸੀਂ। ਲਓ ਜੀ, ਪਹੁੰਚ ਗਏ ਅਸੀਂ ਸਾਰਿਆਂ ਦੀ ਕਿਤਾਬਾਂ ਲੈਣ। ਦੇਖੋ ਜੀ, ਉਰੇ ਲੈਣ ਆਉਂਦੇ ਹੁੰਦੇ ਆਪਾਂ। ਦੇਖੋ, ਪੂਰੀਆਂ ਕਿਤਾਬਾਂ ਮਿਲਦੀਆਂ ਨੇ ਸਾਰੀਆਂ ਉਰੇ। ਦੇਖੋ ਜੀ, ਸਾਡੇ ਨਾਭੇ 'ਚ ਸਾਰੀਆਂ ਕਿਤਾਬਾਂ ਸਾਰੇ ਸਕੂਲਾਂ ਦੀਆਂ ਉਰੇ ਮਿਲਦੀਆਂ ਨੇ। ਚਲੋ ਜੀ, ਮਿਲਦੇ ਆ ਫਿਰ ਆਪਾਂ ਥੋੜੀ ਦੇਰ 'ਚ, ਠੀਕ ਆ ਦੋਸਤੋ, ਲੈ ਕੇ ਕਿਤਾਬਾਂ ਮਿਲਦੇ ਆ। ਠੀਕ ਹੈ ਵੀਰ ਜੀ। ਜੀ ਦੋਸਤੋ, ਦੇਖੋ ਜੀ, ਮਾਧਵ ਦੇ LKG ਦੀ ਲਿਸਟ ਹੈ ਕਿਤਾਬਾਂ ਦੀਆਂ। ਦੇਖੋ, ਕਿਤਾਬਾਂ ਹੀ ਕਿਤਾਬਾਂ ਦੋਸਤੋ। ਦੇਖੋ ਜੀ, ਪੂਰਾ ਮਾਹੌਲ ਕਿਤਾਬਾਂ ਦਾ ਹੀ ਛਾਇਆ ਹੋਇਆ ਦੋਸਤੋ। ਬੱਚਿਆਂ ਦੇ ਕੱਲ੍ਹ ਨੂੰ ਲੱਗਣਗੇ ਸਾਡੇ ਸਕੂਲ ਦੋਸਤ। ਦੇਖੋ ਜੀ, ਪੂਰਾ ਓਕੇ ਦੀ ਰਿਪੋਰਟ। ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ 'ਚ ਕਿਤਾਬਾਂ ਲੈ ਕੇ, ਠੀਕ ਆ ਮਿੱਤਰੋ। ਲਓ ਜੀ ਦੋਸਤੋ, 2 ਮਿੰਟਾਂ 'ਚ ਕੰਮ ਹੋ ਗਿਆ ਆਪਣਾ। 2 ਮਿੰਟਾਂ 'ਚ ਆਪਾਂ ਨੇ ਲੈ ਲਈਆਂ ਬੁੱਕ ਤੇ ਬਹੁਤ ਸੋਹਣਾ ਡੀਲਿੰਗ ਹੋਈ ਆ, ਬਹੁਤ ਵਧੀਆ ਹੋਈ। 2 ਮਿੰਟਾਂ 'ਚ ਕਿਤਾਬਾਂ ਲੈ ਲਈਆਂ ਦੇਖੋ ਜੀ ਆਪਾਂ ਨੇ, 2 ਮਿੰਟਾਂ 'ਚ ਆਏ ਤੇ ਗਏ। ਲਓ ਜੀ ਦੋਸਤੋ, ਹਾਂ ਜੀ ਹਾਂ, ਪਾ ਲੈਣਾ। ਲਓ ਜੀ, 2 ਮਿੰਟਾਂ 'ਚ ਲੈ ਲਈਆਂ ਕਿਤਾਬਾਂ। ਪਹਿਲਾਂ ਪਹਿਲਾਂ ਨਾ ਅੰਦਰ ਬਾਜ਼ਾਰ 'ਚ ਹੁੰਦੀ ਸੀ ਇਹਨਾਂ ਦੀ ਸ਼ਾਪ, ਉਹਦੇ ਭੀੜ ਵੀ ਬਹੁਤ ਹੁੰਦੀ ਸੀ, ਸਾਰਾ ਕੁਛ ਹੁੰਦਾ ਸੀ। ਤੇ ਉਰੇ ਇਹਨਾਂ ਦਾ ਖੁੱਲ੍ਹਾ ਦੇਖੋ ਜੀ, ਪੂਰਾ ਬਾਜ਼ਾਰ ਵੀ ਖੁੱਲ੍ਹਾ ਏ। ਤੇ ਦੇਖੋ ਜੀ, ਪੂਰੀ ਬਿਲਡਿੰਗ ਦੇਖੋ ਤੁਸੀਂ, ਪੂਰੀ ਪੂਰੀ ਬਿਲਡਿੰਗ 'ਚ ਪੂਰਾ ਕੋਈ ਰਸ਼ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ। ਮਿੰਟਾਂ 'ਚ ਆਪਣੀ ਪੂਰੀ, 2 ਮਿੰਟ ਲੱਗੇ ਨੇ, 2 ਮਿੰਟ ਲੱਗੇ ਨੇ ਪੁੱਤ। ਲਓ ਜੀ, 2 ਮਿੰਟ ਲੱਗੇ ਨੇ ਸਾਰੇ। ਚਲੋ ਜੀ, ਚੱਲਦੇ ਹਾਂ ਹੁਣ ਘਰੇ, ਪਹਿਲਾਂ ਇਹਨਾਂ ਦੀ ਲੈ ਲਈਏ ਹੁਣ ਆਪਾਂ, ਠੀਕ ਹੈ ਦੋਸਤੋ। ਜੀ ਮਿੱਤਰੋ, ਅਸੀਂ ਲੈ ਕੇ ਆਏ ਹਾਂ ਕਿਤਾਬਾਂ ਵਗੈਰਾ ਬੱਚੇ ਦੀਆਂ ਤੇ ਹੁਣ ਅਸੀਂ ਖਾਵਾਂਗੇ ਸਮੋਸੇ ਦੋਸਤੋ। ਦੇਖੋ ਸਮੋਸੇ, ਦੇਖੋ ਉਹੀ ਬੰਦਾ ਨਾ, ਪਛਾਣ ਲਿਆ ਤੁਸੀਂ ਨੇ? ਇਹੀ ਬੰਦਾ, ਇਹੀ ਸਮੋਸੇ, ਇਹੀ ਕਚੋਰੀਆਂ, ਇਹੀ ਭਟੂਰੇ, ਸਾਰਾ ਕੁਝ ਇਹੀ ਖਵਾਉਂਦਾ ਦੋਸਤੋ। ਚਲੋ ਜੀ, ਮਿਲਦੇ ਹਾਂ ਫਿਰ ਘਰੇ ਜਾ ਕੇ ਤੁਹਾਨੂੰ, ਠੀਕ ਆ ਦੋਸਤੋ, ਸਮੋਸੇ ਖਾ ਕੇ।
ਲਓ ਜੀ ਦੋਸਤੋ, ਆ ਗਏ ਅਸੀਂ ਘਰੇ। ਦੇਖੋ ਜੀ, ਕਿਤਾਬਾਂ ਹੀ ਕਿਤਾਬਾਂ ਹੋ ਗਿਆ, ਭਰ ਗਏ ਥੈਲੇ ਹੀ ਥੈਲੇ ਦੋਸਤੋ। ਲਓ ਜੀ, ਕੱਲ੍ਹ ਤੋਂ ਸਕੂਲ ਆ ਇਹਨਾਂ ਦਾ, ਦੇਖਿਓ ਦੋਸਤੋ, ਛੱਡ ਕੇ ਆਇਆ ਕਰਾਂਗੇ ਇਹਨਾਂ ਨੂੰ ਫਿਰ ਸਕੂਲ 'ਚ। ਤੇ ਲਓ ਜੀ, ਤੇ ਸਮੋਸਿਆਂ ਦਾ ਅਸੀਂ ਆਰਡਰ ਦੇ ਆਏ, ਸਮੋਸੇ ਆਉਣ ਲੱਗ ਰਹੇ ਨੇ, ਵੀਡੀਓ ਬਣਾਵਾਂਗੇ, ਖਾਵਾਂਗੇ ਨਜ਼ਾਰੇ ਨਾਲ ਦੋਸਤੋ। ਚਲੋ ਜੀ, ਮਿਲਦੇ ਆ ਫਿਰ ਆਪਾਂ, ਲੈ ਆਈਏ ਪਹਿਲਾਂ ਸਮੋਸੇ ਲੈ ਆਈਏ, ਆਰਡਰ ਤਾਂ ਦੇ ਆਏ ਜੀ ਅਸੀਂ। ਹੈਲੋ ਦੋਸਤੋ, ਲਓ ਜੀ, ਦੇਖੋ ਜੀ, ਸਮੋਸੇ ਲੈ ਕੇ ਆਏ ਹਾਂ ਅਸੀਂ, ਦੇਖੋ, ਤੇ ਜੋ ਕਿ ਆ ਦੇਖੋ ਅਜੇ ਤਿਆਰ ਹੋ ਰਹੇ ਨੇ, ਤਿਆਰ ਬਰ ਤਿਆਰ ਆ ਖਾਣ ਵਾਸਤੇ ਸਮੋਸੇ। ਤੇ ਅੱਜ ਬਣਾਵਾਂਗੇ ਅਸੀਂ ਜੋ ਕਟਹਲ ਬਟਲ ਹੁੰਦਾ ਨਾ, कटहल बटल होता है, कटहल, कटहल की सब्जी बनती है ना, उसके हम पकौड़े बनाएंगे आज हम पकौड़े, जो फ्राई करने के लिए हमने उबालने के लिए तो रख दिए हैं और हम बनाएंगे उसके पकौड़े, जो कि हमारे पास दो पीजे पड़े थे ना, दो पीजे ਪਏ थे, दो रखे थे, दो ਪੀਜ਼ੇ ਰੱਖੇ ਥੇ, ਉਹ ਅਸੀਂ ਨੇ ਰੱਖਤੇ ਮਾਈਕ੍ਰੋਵੇਵ 'ਚ ਬਣਨ ਵਾਸਤੇ ਦੋਸਤੋ। ਨਾਲੇ ਸਮੋਸੇ ਵੀ ਸਮੋਸੇ ਨੇ ਦੋਸਤੋ। ਚਲੋ ਜੀ, ਇੰਨਾ ਕੁਛ ਆ। ਤੇ ਲੈ ਤੂੰ ਵਾਲ ਵਾਹਣ ਲੱਗ ਗਈ। ਸਮੋਸੇ ਯਾਰ ਅਸੀਂ ਨੇ ਉਰੇ ਰੱਖੇ, ਤੇਰੀ ਨਹੀਂ ਪਤਾ ਲੱਗਦਾ ਤੇਰਾ।
कैसे भूत लग रही है।
ਹੱਦ ਹੋ ਗਈ। ਲੈ, ਸ਼ਕਲ ਤਾਂ ਦੇਖ ਲੈ, ਚੜੈਲ ਵੀ ਫੇਲ ਆ।
मैं तो बहुत सोहनी थी, तुमने करी ऐसी।
ਲੋ, ਹਾਂ। ਹਾਂ, ਪਹਿਲਾਂ ਤਾਂ ਭੂਤ ਦਾ ਡਰ ਲੱਗਦਾ ਸੀ ਜਦ ਆਈ ਸੀ ਇਹ। ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਥੋੜੀ ਦੇਰ ਚ, ਠੀਕ ਹੈ ਦੋਸਤੋ। ਲੋ ਜੀ ਦੋਸਤੋ, ਦੇਖੋ ਜੀ, ਪੀਜ਼ਾ ਵੀ ਬਣਾਤਾ ਰਵੀਤਾ ਰਾਣੀ ਨੇ, ਸਮੋਸੇ ਵੀ ਪਏ ਨੇ। ਤੇ ਲੋ ਜੀ ਮਿੱਤਰੋ, ਦੋ ਪੀਜ਼ੇ ਬਣੇ ਨੇ ਆਪਣੇ ਲਵੇ ਤੇ ਸਮੋਸੇ ਵੀ ਨੇ। ਤੇ ਚਲੋ ਜੀ ਦੋਸਤੋ, ਦੇਖੋ ਰਵੀਤਾ ਰਾਣੀ ਖਾ ਰਹੀ ਆ। ਦੇਖੋ ਦੋਸਤੋ, ਪੂਰੀ ਰਵੀਤਾ ਰਾਣੀ ਨੇ ਚੱਕ ਤੇ ਫੱਟੇ। ਦੇਖੋ ਜੀ ਮਿੱਤਰੋ, ਓਏ ਹੋਏ ਹੋਏ ਹੋਏ, ਉਹ ਖਾਣ ਲੱਗ ਰਹੀ ਆ, ਦੇਖ ਲਓ ਦੋਸਤੋ।
Hello friends.
ਲਓ ਜੀ, ਮਿਲਦੇ ਆ ਫਿਰ ਥੋੜੀ ਦੇਰ।
Very tasty, very yummy, very yummy yummy ਬਸ।
ਤੋ ਦੋਸਤੋ, ਲਓ ਜੀ, ਆਪਾਂ ਹੁਣ ਆਏ ਆ, ਰੋਟੀ ਲੈਣ ਆਏ ਆ ਸ਼ਾਪ ਦੀ ਤੇ ਰਵੀਤਾ ਰਾਣੀ ਬਣਾ ਰਹੀ ਹੈ ਚਟਨੀ। ਦੇਖੋ ਦੋਸਤੋ, ਰਵੀਤਾ ਰਾਣੀ ਚਟਨੀ ਦੇਖੋ ਦੋਸਤੋ, ਚਟਨੀ, ਚਟਨੀ ਕਰ। ਥੱਕ ਗਈ? ਲਓ ਜੀ, ਥੱਕ ਗਈ ਇਹ ਤਾਂ। ਲਓ ਜੀ, ਚਟਨੀ ਦੇਖੋ ਤੁਸੀਂ, ਹਮਾਮ ਦਸਤੇ ਵਾਲੀ।
ਸਿਲਵੱਟੇ ਵਾਲੀ।
ਸਿਲਵੱਟੇ ਵਾਲੀ ਆ। ਅੱਛਾ, ਸਿਲਵੱਟੇ ਵਾਲੀ ਚਟਨੀ ਹੈ ਦੋਸਤੋ, ਸਿਲਵੱਟੇ ਵਾਲੀ ਚਟਨੀ ਬਣਾ ਰਹੀ ਹੈ ਰਵੀਤਾ ਰਾਣੀ। ਸਿਲਵੱਟਾ, ਸਿਲਵੱਟਾ। ਚਲੋ ਦੋਸਤੋ, ਕੋਈ ਗੱਲ ਨਹੀਂ, ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ ਚ। ਪਹਿਲਾਂ ਰੋਟੀ ਪਾਣੀ ਦੇ ਆਈਏ ਸ਼ਾਪ ਤੇ। ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ। ਹੈਲੋ ਦੋਸਤੋ, ਲਓ ਜੀ, ਹੁਣ ਮੈਂ ਆਇਆ ਰੋਟੀ ਖਾਣ, ਜੋ ਕਿ ਪਹਿਲਾਂ ਇੱਕ ਸਮੋਸਾ ਖਾ ਲਿਆ ਸੀ ਤੇ ਇੱਕ ਪੀਜ਼ੇ ਦਾ ਪੀਸ ਖਾਇਆ ਸੀ ਦੋਸਤੋ, ਉਹਨੇ ਭੁੱਖ ਮਾਰਤੀ ਸੀ। ਤੇ ਹੁਣ ਆਪਾਂ ਖਾਣ ਆਏ ਆ ਤੇ ਇੱਕ ਅੱਧੀ ਰੋਟੀ ਖਾ ਲੈਂਦੇ ਦੋਸਤੋ, ਫਿਰ ਸਰੀਰ 'ਚ ਜਾਨ ਪ੍ਰਾਣ ਆਊਗੀ। ਤਾਂ ਥੋੜ੍ਹਾ ਜਿਹਾ ਸੁਸਤ ਜਿਹਾ ਹੋਇਆ ਪਿਆ ਸਰੀਰ, ਠੀਕ ਹੈ ਦੋਸਤੋ। ਤੇ ਉਧਰ ਦੇਖੋ ਜੀ, ਇੱਧਰ ਖਾ ਰਹੇ ਨੇ ਚੋਰੀ ਚੋਰੀ ਸਮਾਨ।
तू ही लगा दिया कर।
ਉਹ ਦੇਖੋ ਜੀ, ਲੜ ਰਹੇ ਨੇ, ਦੇਖੋ ਜੀ ਸਾਰੇ। ਚਲੋ ਦੋਸਤੋ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ 'ਚ। ਹੈਲੋ ਦੋਸਤੋ, ਲਓ ਜੀ ਆ ਗਏ ਅਸੀਂ ਘਰੇ, ਦੁਕਾਨ ਵਧਾਇਆ ਹੈ ਤੇ ਦੇਖੋ ਜੀ ਟੀਵੀ ਦੇਖ ਰਹੇ ਨੇ। ਦੇਖੋ ਸਾਰੇ ਜਣੇ ਟੀਵੀ ਦੇਖ ਰਹੇ ਨੇ ਦੋਸਤੋ। ਦੇਖੋ ਹੋਰ ਕੋਈ ਇਹਨਾਂ ਨੂੰ ਕੰਮ ਨਹੀਂ ਹੈਗਾ, ਸਾਰੇ ਟੀਵੀ ਦੇਖਦੇ ਨੇ ਤੇ ਥੱਕ ਜਾਂਦੇ ਨੇ ਟੀਵੀ ਦੇਖਦੇ ਦੇਖਦੇ ਥੱਕ। ਤੇ ਲਓ ਜੀ ਸਾਡੇ ਬਣ ਰਹੀ ਹੈ ਨਮਕੀਨ ਚਾਵਲ ਬਣ ਰਹੇ ਨੇ, ਖਿਚੜੀ ਬਣ ਰਹੀ ਹੈ ਦੋਸਤੋ। ਆਹ ਤਾਂ ਬਹੁਤ ਦਰਦ ਹੋ ਰਿਹਾ। ਤੇ ਲਓ ਜੀ, ਕੀ ਚਲਾ ਰਹੇ ਆ? ਗੱਡੀ ਚਲਾ ਰਹੇ ਆ। ਲਓ ਜੀ ਦੋਸਤੋ, ਗੱਡੀ ਚਲਾ ਰਿਹਾ, ਹੈਂਡ ਬ੍ਰੇਕ। ਲਓ ਜੀ, ਮੈਂ ਕਰਾਣੇ ਦੇ ਕਰੋ ਦਰਸ਼ਨ। ਤੇ ਲਓ ਜੀ ਦੋਸਤੋ, ਮਿਲਦੇ ਆ ਫਿਰ ਥੋੜ੍ਹੀ ਦੇਰ ਚ। ਖਿਚੜੀ ਬਣ ਰਹੀ ਹੈ, ਖਿਚੜੀ ਖਵਾਵਾਂਗੇ ਤੁਹਾਨੂੰ। ਅੱਜ ਸੈੱਟ ਨਹੀਂ ਹੈਗਾ, ਸਿਰ ਦਰਦ ਫੁੱਲ ਹੋਈ ਜਾਂਦਾ ਦੋਸਤੋ। ਮਿਲਦੇ ਆ ਫਿਰ ਥੋੜ੍ਹੀ ਦੇਰ ਚ। ਹੈਲੋ ਦੋਸਤੋ, ਲਓ ਜੀ ਲੰਗਰ ਲੱਗਿਆ ਹੋਇਆ ਖਿਚੜੀ ਦਾ। ਦੇਖੋ ਦੋਸਤੋ, ਸਾਰੇ ਲੱਗਿਆ ਹੋਇਆ, ਦੇਖੋ ਜੀ ਖਾ ਰਹੇ ਨੇ। ਦੇਖੋ ਜੀ, ਇਹਨੂੰ ਬੰਦ ਕਰੋ, ਨਹੀਂ ਮੈਂ ਬੰਦ ਇੱਧਰੋਂ ਕਰ ਦੂੰਗਾ ਫਿਰ। ਲਓ ਜੀ ਦੋਸਤੋ, ਹੋ ਗਿਆ, ਚਲੋ ਬੰਦ। ਲਓ ਜੀ ਮਿੱਤਰੋ, ਦੇਖੋ ਜੀ।
ਲੱਲਾ, ਆਨੰਦ ਆ ਗਿਆ।
ਖਾ ਕੇ ਖਿਚੜੀ।
ਆਨੰਦ ਆ ਗਿਆ ਜੀ।
ਕਾਲੀ ਦਾਲ।
ਆ ਗਿਆ ਲੱਲਾ।
ਆਨੰਦ ਆ ਗਿਆ। ਕਾਲੀ ਦਾਲ ਵਾਲੀ ਖਿਚੜੀ ਬਣਾਈ ਹੈ, ਤੁਹਾਨੂੰ ਪਤਾ ਹੈ ਕਾਲੀ ਦਾਲ ਵਾਲੀ।
ਲੱਸੀ ਪਾ ਕੇ ਠੰਡੀ ਕਰਤੀ ਨਮਕੀਨ।
ਲਓ ਜੀ, ਠੰਡੀ ਕਰਤੀ ਤੇ ਕਾਲੀ ਦੀ ਗੋਰੀ ਕਰਤੀ, ਕਹਿੰਦਾ ਮੈਂ ਲੱਸੀ ਪਾ ਕੇ।
ਗੋਰੀ ਕਰਤੀ ਕਹਿੰਦਾ।
ਲੱਸੀ ਪਾ ਕੇ ਕਹਿੰਦਾ ਕਾਲੀ ਖਿਚੜੀ ਦੀ ਗੋਰੀ ਕਰਤੀ ਕਹਿੰਦਾ।
ਹਾਂ।
ਦੇਖ ਲਓ ਦੋਸਤੋ, ਮੈਂ ਮਾਧਵ ਨੇ ਇੱਧਰ ਲੱਗੇ ਹੋਏ ਨੇ, ਦੇਖੋ ਜੀ। ਲਓ ਜੀ ਮਿੱਤਰੋ, ਵਧੀਆ ਬਣੀ ਹੋਈ ਤੇ ਖਿਚੜੀ ਦੇਖ ਲਓ ਦੋਸਤੋ, ਤੇ ਸਾਰਿਆਂ ਨੇ ਖਾ ਲਈ ਹੈ ਤੇ ਮਿਆਂ ਕਨਾਣੇ ਨੇ ਵੀ ਖਾ ਲਈ ਹੈ। ਦੇਖੋ ਸਾਰਿਆਂ ਨੇ ਖਾ ਲਈ ਹੈ, ਦੇਖੋ ਜੀ।
मंकू की नानी ने बनाई थी खिचड़ी, मंकू की नानी ने।
ਲਓ ਜੀ ਦੋਸਤੋ, ਚਲੋ ਜੀ ਮਿਲਦੇ ਆ ਫਿਰ ਅਗਲੇ ਵਲੌਗ 'ਚ ਮਿਲਾਂਗੇ ਤੇ ਦੋਸਤੋ, ਠੀਕ ਆ, ਸਾਰੇ ਜਣੇ ਬਣੇ ਰਹੋ ਤੁਸੀਂ, ਠੀਕ ਆ, ਅਗਲੇ ਵਲੌਗ 'ਚ। ਜਬ ਤੱਕ ਕੇ ਲਈ ਬਾਏ ਬਾਏ ਕਰਦੇ ਹਾਂ, ਬਾਏ ਬਾਏ, ਜੈ ਹਿੰਦ ਦੋਸਤੋ, ਜੈ ਹਿੰਦ।
ਸ਼ੁਭ ਰਾਤਰੀ।